ਜਥੇਬੰਦੀ ਨੇ ਜਿਹੜਾ ਚੰਡੀਗੜ੍ਹ ਮੋਰਚਾ ਲਾਇਆ ਸੀ ਜੀ, ਮੋਰਚਾ ਲਾਉਣ ਦਾ ਉਦੇਸ਼ ਕੀ ਪੂਰਾ ਹੋਇਆ ਜੀ?
ਹਾਂ, ਅਸੀਂ ਕਹਿੰਦੇ ਵੀ ਅਸੀਂ ਸੌ ਪਰਸੈਂਟ ਆਪਦਾ ਉਦੇਸ਼ ਪੂਰਾ ਕਰ ਲਿਆ। ਚੰਡੀਗੜ੍ਹ ਦੇ ਵਿੱਚ ਮੋਰਚਾ ਲਾਉਣ ਦਾ ਲਾਇਆ ਸੀ ਇੱਕ ਤਰੀਕ ਤੋਂ ਸੈਸ਼ਨ ਦੌਰਾਨ, ਅਤੇ ਉੱਥੋਂ ਮਾਰਚ ਕਰਕੇ ਸੈਸ਼ਨ ਦੇ ਵਿੱਚ ਜਾ ਕੇ ਮੰਗ ਪੱਤਰ ਦੇਣ ਦਾ ਜਿਹੜਾ ਸਾਡਾ ਪ੍ਰੋਗਰਾਮ ਸੀ, ਅਤੇ ਖੇਤੀ ਨੀਤੀ ਸਰਕਾਰ ਦੇ ਧਿਆਨ 'ਚ ਲਵਾ ਕੇ ਸਰਕਾਰ ਦੇ ਧਿਆਨ 'ਚ ਲਵਾ ਕੇ ਸਰਕਾਰ ਨੂੰ ਇੱਧਰ ਵਾਸਤੇ ਤਿਆਰ ਕਰਨਾ, ਉਹ ਮ- ਇਹ ਮਨੋਰਥ ਸਾਡੇ ਤਕਰੀਬਨ ਪੂਰੇ ਹੋ ਗਏ। ਉਹਦੇ ਪਿੱਛੋਂ ਬਹੁਤ ਛੋਟੀਆਂ ਛੋਟੀਆਂ ਗੱਲਾਂ ਨੇ ਜਿਹੜੀਆਂ ਜਿਹਦੇ 'ਚ ਕਈ ਗੱਲਾਂ ਆਈਆਂ ਨੇ, ਮੁਆਵਜ਼ੇ ਮੂਵਜ਼ੇ ਦੀਆਂ ਗੱਲਾਂ ਆਈਆਂ ਨੇ, ਅਤੇ ਫਸਲੀ ਨੁਕਸਾਨ ਦਾ ਮੁਆਵਜ਼ਾ, ਭਾਰਤਮਾਲਾ ਪ੍ਰੋਜੈਕਟ ਦਾ, ਗੈਸ ਲਾਈਨ ਪਾਈਪ ਦਾ, ਖੁਦਕੁਸ਼ੀਆਂ ਵਾਲੇ ਮੁਆਵਜ਼ੇ ਦੀ ਗੱਲ ਹੈ, ਕਰਜ਼ੇ ਦੀ ਵਨ ਟਾਈਮ ਸੈਟਲਮੈਂਟ ਦੀ ਗੱਲ ਹੈ, ਜਿਹੜੀ ਵੀਹ ਤੀਹ ਮੰਗਾਂ ਹੋਰ ਹੈਗੀਆਂ ਸਾਡੇ ਕੋਲ ਕਾਪੀ ਹੋਈ ਹੈ, ਉਹਨਾਂ 'ਤੇ ਅਸੀਂ ਗੱਲਬਾਤ ਕਰਕੇ ਆਏ ਹਾਂ। ਮੁੱਖ ਤੌਰ 'ਤੇ ਵੱਡਾ ਸਾਡਾ ਉਦੇਸ਼ ਸੀ ਵੀ ਖੇਤੀ ਨੀਤੀ, ਕਿਸਾਨ ਮਜ਼ਦੂਰ ਅਤੇ ਵਾਤਾਵਰਨ ਪੱਖੀ ਖੇਤੀ ਨੀਤੀ ਬਣਾਓ ਅਤੇ ਉਹਨੂੰ ਜਨਤਕ ਕਰੋ। ਉਹਨਾਂ ਨੇ ਤੀਹ ਤਰੀਕ ਦਾ ਸਮਾਂ ਮੰਗ ਲਿਆ, ਉਦੋਂ ਤੱਕ ਉਹ ਆਪਦੀ ਵਿਚਾਰ ਚਰਚਾ ਕਰਕੇ ਸਾਨੂੰ ਕਾਪੀ ਸੌਂਪ ਦੇਣਗੇ, ਅਸੀਂ ਪੜ੍ਹ ਕੇ ਦੇਖਾਂਗੇ ਉਹ 'ਚ ਕੀ ਹੈ, ਫਿਰ ਉਹ ਤੋਂ ਬਾਅਦ ਕੋਈ ਅਗਲਾ ਐਕਸ਼ਨ ਕੀ ਕਰਨਾ ਉਹਦੇ ਬਾਅਦ।
ਪ੍ਰਧਾਨ ਜੀ, ਜੇ ਮਤਲਬ ਸਰਕਾਰ ਆਪਣੇ ਮਤਲਬ ਤੁਹਾਡੇ ਭਰੋਸੇ ਤੇ ਖਰੇ ਨਾ ਉਤਰੀ ਜੀ, ਤਾਂ ਫਿਰ ਅਗਲਾ ਐਕਸ਼ਨ ਕੀ ਹੋਊਗਾ ਜੀ ਜਥੇਬੰਦੀ ਦਾ?
ਦੇਖੋ, ਜਦੋਂ ਸਰਕਾਰਾਂ ਨਹੀਂ ਉਤਰਦੀਆਂ ਉਦੋਂ ਫਿਰ ਅਸੀਂ ਕੋਈ ਨਾ ਕੋਈ ਮੀਟਿੰਗ ਕਰਦੇ ਹਾਂ, ਮੀਟਿੰਗ ਦੇ ਵਿੱਚ ਤੱਥ ਰੂਪ ਦੇ ਵਿੱਚ ਵਿਚਾਰਦੇ ਹਾਂ ਵੀ ਇੱਥੇ ਕੀ ਫਰਕ ਹੈ, ਕੀ ਕਰਨਾ ਚਾਹੀਦਾ। ਉਹਦੇ ਮੁਤਾਬਕ ਪੜ੍ਹ ਕੇ ਉਹ ਸਾਰੀ ਚੀਜ਼ ਖੇਤੀ ਨੀਤੀ ਵਗੈਰਾ ਕੀ ਹੈ, ਖਰੜਾ ਪੜ੍ਹ ਕੇ ਉਹਦੇ ਵਿੱਚ ਸਰਕਾਰ ਨੇ ਆਪਣੇ ਨਾਲ ਕੀ ਵਾਅਦੇ ਕੀਤੇ ਸੀ, ਕੀ ਕੀਤਾ, ਉਹਦੇ ਉਹਦੇ ਅਨੁਸਾਰ ਹੀ ਕੋਈ ਫੈਸਲਾ ਲਿਆ ਜਾਊਗਾ, ਕੋਈ ਨਾ ਕੋਈ ਐਕਸ਼ਨ ਲਾਜ਼ਮੀ ਹੁੰਦਾ।
ਜੇ ਅੰਦੋਲਨ ਦੀ ਲੋੜ ਪਈ ਤਾਂ ਉਹ ਵੀ ਕਰੂ ਜੀ ਫਿਰ ਜਥੇਬੰਦੀ?
ਜ਼ਰੂਰ ਜ਼ਰੂਰ ਜ਼ਰੂਰ, ਐਕਸ਼ਨ ਐਕਸ਼ਨ ਦਾ ਮਤਲਬ ਅੰਦੋਲਨ ਹੁੰਦਾ।
ਠੀਕ ਹੈ, thank you.